ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਦੁਬਾਰਾ ਫੇਰ ਲੈ ਕੇ ਆਏ ਵੀਡੀਓ ਜੀ ਅੱਜ ਤੁਹਾਡੇ ਲਈ। ਕੰਮ ਚੱਲ ਰਿਹਾ ਜੀ, ਟਰੱਕ ਸਾਡਾ ਆਇਆ ਨਹੀਂ ਆ। ਦੇਖੋ ਢੇਰ, ਜੋ ਕੰਮ ਅੜ ਜੇ ਨਾ ਫਿਰ ਇਦਾਂ ਲਾਉਣਾ ਪੈਂਦਾ ਢੇਰ। ਸੰਤਰਾ ਹੀ ਸੰਤਰਾ ਕਰਤਾ ਮੰਡੀ ਵਾਂਗੂ। ਦੇਖੋ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਪਤਾ ਨਹੀਂ ਇਸ ਵਾਰੀ ਕੀ ਹੋ ਗਿਆ। ਮਿੱਟੀ ਦੇਖੋ ਕਿਦਾਂ ਉੱਡਦੀ ਆ। ਆ ਬੰਦਾ ਆ ਰਾਖੀ ਤੇ ਖੜਾ ਆ ਅਸੀਂ ਵੇਚਣ ਵਾਸਤੇ। ਕਹਿੰਦੇ ਕੀ ਰੇਟ ਲਾਇਆ
ਰੇਟ ਆਵੇ ਭਾ ਇਹਨਾਂ ਨੂੰ ਪਤਾ।
ਭਾਜੀ? ਦੱਸਿਓ ਕੀ ਰੇਟ ਲਾਇਆਗਾ ਸੰਤਰਾ ਮਾਲਕੋ, ਦੱਸਿਓ ਕੀ।
ਹਾਂਜੀ, ਇਹ ਭਾਜੀ ਜੇ ਤਾਂ ਤੁਸੀਂ ਢੇਰੀ ਦਾ ਸੌਦਾ ਮਾਰਨਾ ਇਹ ਤਾਂ ਲਾਜੂ ਜਾਇਜ਼ ਆ, ਇਹ ਤਾਂ ਲਾ ਲਾਂਗੇ ਤੁਹਾਨੂੰ ਇਹ ਢੇਰੀ ਤੇ ਦੋ ਢਾਈ ਸੌ ਯੂਰੋ ਨੂੰ ਲੱਗ ਜੂਗੀ ਢੇਰੀ।
ਹਾਂ ਹਾਂ, ਨਹੀਂ ਕਿਲੋ ਨਹੀਂ, ਦਸ ਯੂਰੋ ਬਾਲਟੀ ਦੇ ਹੈ,
ਹਾਂ, ਜੇ ਤਾਂ ਖੁੱਲਾ ਲੈਣਾ ਫਿਰ ਸਾਨੂੰ ਬਾਲਟੀ ਦੇ ਲੱਗੂਗੀ।
ਕਿਲੋ ਦੇ ਹਿਸਾਬ ਨਾਲ ਹੀ ਵਿਕਣਾ। ਬਾਲਟੀ ਹੈ ਜੀ ਵੀਹ ਕਿਲੋ ਦੀ, ਤੇ ਦਸ ਦਸ ਕੈਰੋ ਦੀ ਆ ਜਾਂਦੀ ਆ।
ਹਾਂ ਹੈ
ਆਹ ਲਓ, ਸਾਡੀ ਰੇੜੀ ਵੀ ਲੈ ਆਈ, ਉਹ ਇਹਨਾਂ ਕੱਢਣੀ ਪੈਣਾ ਸਾਨੂੰ ਅੱਜ ਸਾਡੀ, ਜਿਹਨਾਂ ਚੱਕ ਚੱਕ ਕੇ ਬਾਹਰੋਂ ਲਿਆਉਣੇ, ਅੰਦਰੋਂ ਲਿਆਉਣੇ ਆ। ਆਉਂਦੀ ਆ ਰੇੜੀ ਤੇ ਬੰਦੇ ਵੀ ਆ ਰਹੇ ਹੈਗੇ। ਬਸ ਹੁਣ ਟਰੱਕ ਆਉਣ ਵਾਲੀ ਆ, ਵੇਟ ਚੱਲਦੀ ਆ। ਤੇ ਨਾਲ ਦੇਖੋ ਗੰਡੇ ਤਿਆਰ ਹੋ ਰਹੇ ਨੇ ਤੇ ਅਸੀਂ ਮਾਰਚ ਚੱਲ ਪੈਣੇ ਆ। ਸੁੱਕ ਜਾਣੇ ਆ ਇਹ ਦੇਖੋ ਖੜੀਆਂ ਨੇ ਨਾ ਬੂਟਾਂ ਜੀਆਂ, ਟਾਈਮ ਹੋ ਜਾਣਾ ਬਸ ਇਹਨਾਂ ਦਾ। ਇਹ ਮਤਲਬ ਸੁੱਕੀ ਪਟਾਉਣਗੇ, ਹਰੇ ਵੀ ਪਟਾਉਂਦੇ ਆ ਗਏ ਤੇ ਪਰ ਇਹ ਸੁੱਕੇ ਆ ਗਏ, ਸੁੱਕੇ ਪਟਾਉਣਗੇ ਮਾਰਚ ਦੇ ਐਂਡ ਤੱਕ। ਸਹੀ ਆ ਜੀ। ਤੁਹਾਨੂੰ ਦਿਖਾਉਂਦੇ ਆ ਦਿਨ ਕਿੱਦਾਂ ਲੰਘਦਾ ਹੈਗਾ। ਪਹਿਲੀ ਦਿਨ ਸਟਾਰਟਿੰਗ ਇਹ ਇਦਾਂ ਦੀ ਹੋ ਗਈ ਤੇ ਟਰੱਕ ਲੇਟ ਹੋ ਗਿਆ। ਦਿਖਾਉਂਦੇ ਆ। ਆ ਦੇਖੋ ਜੀ, ਢੇਰ ਵੱਡਾ ਕਰਨ ਵਾਸਤੇ ਥੋੜੀ ਥੋੜੀ ਥੱਲੇ ਨਾ ਡਿੱਗਣ, ਥੱਲੋਂ ਚੱਕ ਕੋਸ਼ਿਸ਼ ਕਰ ਰਹੇ ਹੈਗੇ ਮਾਮਾ ਜੀ।
ਹਾਂਜੀ ਹਾਂਜੀ,
ਨਹੀਂ ਨਹੀਂ ਨਹੀਂ, ਪਾ ਦੇ ਮਾਮਾ, ਇੱਕ ਬਾਲਟੀ ਪਾ ਦੇ,
ਨਹੀਂ ਦੋ ਦੋ ਬੂਟੇ ਰਹਿ ਗਏ, ਪਵਾ ਲਓ। ਹਾਂਜੀ ਹਾਂ, ਕਿ ਰਹਿਣ ਦੀ ਜੀ।
ਦੇਖ ਲਾ, ਇੱਕ ਇੱਕ ਪਾ ਦੇ ਉਰੇ। ਨਹੀਂ ਤੂੰ ਰੱਖ ਲੈ, ਉਹ ਕੋਈ ਹੋਰ ਆਊਗਾ ਤਾਂ ਪਵਾ ਲਾਂਗੇ। ਆਹ ਦੇਖੋ ਜੀ ਮਾਮਾ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਮਾ ਅੱਜ ਦਿਖਾ ਰਿਹਾ ਕੀ ਕੰਮ ਸਟਾਰਟਿੰਗ ਹੋਈ ਦੀ, ਫਿਰ ਲੇਟ ਹੋ ਗਏ, ਢੇਰੇ ਲਾਤਾ।
ਮੈਂ ਨਹੀਂ ਆਇਆ ਹਜੇ ਤੇ ਅਸੀਂ
ਸੰਧੂ ਵੇਚ ਕੇ ਵੀ ਚੱਲ ਗਿਆ, ਦੋ ਢਾਈ ਸੌ ਯੂਰੋ ਦੇ ਸਾਰੇ ਕਹਿੰਦਾ ਹੈਗਾ।
ਅੱਛਾ ਹਾਂ
ਹਾਂ ਹਾਂ ਹਾਂ, ਢੇਰ ਦੀ ਨਹੀਂ, ਦਸ ਰੁਪਏ ਦੀ ਬਾਲਟੀ ਕਹਿੰਦਾ, ਦਸ ਯੂਰੋ ਦੀ।
ਹਾਂ
ਅੱਜ ਆਪਾਂ ਟਾਈਮ ਨਾਲ ਹੀ ਚੱਲ ਪੈਣਾ।
ਆ ਹੋਣਾ ਜੀ ਘੱਟੋ ਘੱਟ ਸੌ ਪਲੱਸ ਕਾਕਾ ਆਇਆ ਜੀ, ਸੌ ਪਲੱਸ ਤੋਂ ਵੀ ਉੱਤੇ ਹੈ ਨਾ, ਇੱਕ ਸੌ ਵੀਹ ਕੁ ਹੋਣੇ ਮੈਨੂੰ ਲੱਗਦਾ।
ਹੂੰ
ਸੱਠ ਕੁ ਤਾਂ ਬਾਲਟੀਆਂ, ਸਤਵੰਜਾ ਠੀਕ ਆ।
ਹੂੰ ਉੱਤੇ ਪਾਉਣਾ ਸੀਗਾ ਬਾਈ, ਉੱਤੇ ਚੱਲ।
ਤੇ ਬਾਕੀ ਆ ਢੇਰ ਦੇਖ ਲਓ। ਉਹ ਇੱਕ ਮੇਨ ਨਹੀਂ ਆਇਆ ਸੀਗਾ, ਚਲੋ ਖਾਣਾ ਗੱਲ ਹੀ ਵਿਹਲੇ ਇਕੱਲੇ ਰਹਿਣਾ, ਢੇਰ ਢੇਰ ਲਾ ਲਿਆ।
ਅੱਜ ਅਸੀਂ ਅੱਠ ਵਜੇ ਸਟਾਰਟ ਹੋਏ ਆ, ਤੁਹਾਨੂੰ ਦਿਖਾਉਂਦੇ ਆ।
ਹਾਂਜੀ,
ਅੱਜ ਸਾਨੂੰ ਆਉਂਦੇ ਆ ਅਠੱਤਰ ਅਠੱਤਰ ਕਾਕੇ, ਮਤਲਬ ਉਹ ਸੌ ਦੀ ਦਿਹਾੜੀ ਪੈ ਜਾਣੀ ਆ। ਤੁਹਾਨੂੰ ਦੱਸਾਂ ਕਿੰਨੇ ਵਜੇ ਵਿਹਲੇ ਹੁੰਦੇ ਜੇ ਟਰੱਕ ਟਾਈਮ ਨਾਲ ਆ ਗਿਆ ਤਾਂ। ਟਾਈਮ ਬਚਾਉਣ ਦੇ ਵਾਸਤੇ ਢੇਰ ਲਾਇਆ।
ਮੈਂ ਕੰਮ ਤਾਂ ਵਧੀਆ ਵੈਸੇ, ਬਾਟ ਵਾ, ਚਲੋ ਫਿਰ ਵੀ ਅਸੀਂ ਵੱਢ ਦੇਣਾ ਆਹ ਚਾਰੋਂ ਦਿਖਾ ਦੇ ਇਹਨਾਂ ਨੂੰ, ਇੱਥੇ ਇੱਥੇ ਲੈ ਕੇ
ਅੰਦਰ ਜਾ ਕੇ ਦਿਖਾਊਂਗਾ, ਦਿਖਾ ਦੀ ਤੇਰੇ ਆਹ ਰੇੜੀ ਜੀ ਦਿਖਾਤੀ ਆ ਦੇ,
ਇੱਥੇ ਇੱਥੇ ਬਾਹਰ ਆਣੇ ਆ ਜੀ ਲੱਦ ਕੇ।
ਦਿਖਾਊਂਗਾ ਹੁਣ ਅੰਦਰ ਜਾ ਕੇ ਨਾ।
ਇੱਕ ਇੰਨਾ ਕੁ ਲੰਬਾ ਹੋ ਜਾਂਦਾ ਜਾ ਕੇ।
ਬਾਕੀ ਕਈ ਵਾਰੀ ਇਦਾਂ ਹੋ ਵੀ ਜਾਂਦੀ ਆ, ਕਈ ਵਾਰੀ ਬਾਟ ਪੈ ਜਾਂਦੀ ਆ, ਫਿਰ ਕੱਢਣੇ ਪੈਂਦੇ ਆ, ਤੁਹਾਨੂੰ ਪਤਾ ਹੀ ਆ।
ਹੂੰ, ਨਹੀਂ ਪਰ ਮਾਲ ਵਧੀਆ ਚੱਕ ਦੇਣਾ ਅੱਜ ਕੰਮ ਨਾਲ ਫੇਰ ਸਹੀ ਆ, ਅੰਦਰ ਚੱਲ ਕੇ ਦਿਖਾਉਂਦਾ ਮੈਂ ਤੁਹਾਨੂੰ ਜੀ ਹੁਣ ਅੰਦਰ ਜਾ ਕੇ।
ਮਾਲ ਸੋਹਣਾ ਆ। ਬਾਕੀ ਕਮਿਊਨ ਆਣਾ ਇਹ ਦਿਖਾਉਂਦੇ ਆ ਤੁਹਾਨੂੰ,
ਹੂੰ, ਕਿੱਦਾਂ ਚੱਲਦਾ ਅੱਜ ਕੋਈ ਨਵੀਂ ਚੀਜ਼ ਹੈ ਕੋਈ ਨਾ, ਨਾਰਮਲ ਤਾਂ ਵੈਸੇ ਉਹੀ ਕੁਛ ਹੁੰਦਾ ਬਸ।
ਵੱਡਾ ਕਮਿਊਨ ਆਣਾ ਜੀ।
ਬਾਕੀ ਦਿਖਾਉਂਦੇ ਆ। ਆਹ ਮੁੰਡਾ ਫੇਰ ਆ ਗਿਆ। ਬਸ ਉਹ ਇੱਕ ਬਾਲਟੀ ਖਾਲੀ ਕਰ ਦੇ ਨਰਾ ਨਾ ਹੈ।
ਨਾਲ ਉਹ ਇੱਧਰ ਰੱਖ ਦਈਏ।
ਚੱਲ ਇਹ ਇਹ ਰੱਖ ਲੈ ਤੂੰ, ਉੱਥੇ ਹੀ ਰੱਖ ਲੈ, ਪਰਾਂ ਫਿਰ ਲੰਬਾ ਹੋਰ ਪੈ ਜੂਗੀ ਨਾ ਉੱਤੇ।
ਗੰਡੇ ਵੀ ਦਿਖਾ ਲਓ ਸਾਰੇ।
ਦਿਖਾ ਦੇ ਉਹ ਤਾਂ ਦਿਖਾ ਦੇ, ਸੁੱਕੇ ਸੁੱਕਣਗੇ। ਉਹ ਮੈਰੀ ਦੀ ਕਰਾ ਲਾ ਉਹਦੀ ਖਾਲੀ, ਗੁਰਵਿੰਦਰ ਦੀ ਉੱਤੇ ਕਰਾ ਕੇ ਨਾ ਫਿਰ ਇੱਕ ਨਾਲ ਕਿਹਦੇ ਭਰਾ ਲਿਆ ਉਹ।
ਹਾਂ, ਮੈਂ ਕਹਿੰਦਾ ਦੋ ਬੂਟੇ ਹੀ ਆ ਮੋਰੇ, ਦੋ ਦੋ।
ਚਲੋ ਜੀ, ਹੁਣ ਦੁਬਾਰਾ ਅੰਦਰ ਚੱਲਦੇ ਆ, ਦਿਖਾਉਣਾ ਤੁਹਾਨੂੰ ਜਾ ਕੇ।
ਇਹ ਦੋ ਦੋ।
ਚਲੋ ਅੰਦਰ ਚੱਲਦੇ ਆ।
ਹਾਂਜੀ, ਲਓ ਜੀ, ਆਹ ਅਸੀਂ ਲਾ ਲਿਆ ਜੀ ਢੇਰ ਮੰਮੀ ਦਾ, ਤੇ ਅੱਜ ਸ਼ਰਤ ਲਾ ਲੈਣੀ ਮੁੰਡਿਆਂ ਨੇ ਵੀ ਇਹ ਕਿੰਨੇ ਕਾਖੇ ਹੋ ਸਕਦੇ ਆ। ਠੀਕ ਆ ਜੀ, ਸ਼ਰਤ ਲੱਗ ਗਈ ਆ, ਹੁਣ ਸਾਰੇ ਦੱਸਣਗੇ।
ਲਾਗੀ ਲਾਗੀ
ਆਹ ਪਿੰਦਿਆ, ਕਿੰਨੇ ਨਿਕਲ ਸਕਦੇ ਬਣਾਉਣੇ ਢੇਰ ਚੋਂ?
ਇੱਚੋਂ ਇੱਚੋਂ ਬਈ ਹੋ ਸਕਦੇ ਆ ਸੌ ਇੱਕ ਸੌ ਦਸ ਕੁ ਸਿਗਰਟ।
ਇੱਕ ਸੌ ਦਸ। ਪਿੰਦਿਆ ਤੇਰੇ ਵੀ?
ਇੱਕ ਸੌ ਪੰਦਰਾਂ।
ਇੱਕ ਸੌ ਦਸ ਤੇ ਪਿੰਦਾ ਇੱਕ ਸੌ ਪੰਦਰਾਂ ਜੀ। ਮੇਰੇ ਹਿਸਾਬ ਨਾਲ ਜੀ ਇੱਕ ਸੌ ਵੀਹ, ਇੱਕ ਸੌ ਪੱਚੀ ਤੀਹ ਦੇ ਵਿੱਚ ਵਿੱਚ। ਠੀਕ ਆ ਜੀ। ਲਓ ਹੁਣ ਇੱਧਰ ਪੁੱਛਦੇ ਆ। ਹਾਂ ਹਾਂਜੀ, ਸਾਡਾ ਕਾਬੋ ਕਹਿੰਦਾ ਜੀ ਇੱਕ ਸੌ ਪੰਜ।
ਸੌ ਕਾ ਸੌ ਇੱਕ ਸੌ ਪੰਜ। ਇੱਕ ਸੌ ਵੀਹ ਤੋਂ ਪਲੱਸ, ਇੱਕ ਸੌ ਵੀਹ ਤੋਂ ਪਲੱਸ। ਬਾਬਾ ਤੇਰੇ ਕਿੰਨੇ ਕਹਿੰਦਾ ਹੈਗਾ?
ਹਾਂਜੀ, ਇੱਕ ਸੌ ਵੀਹ ਦੇ ਪਲੱਸ। ਠੀਕ ਹੈ ਜੀ,
ਇੱਕ ਸੌ ਦਸ ਜਾਂ ਪੰਦਰਾਂ ਦੇ ਵਿੱਚ ਵਿੱਚ। ਇਹ ਭਲਵਾਨ ਨਾਲ ਦਾ ਉਹ ਵੀ ਭਲਵਾਨ ਤੇ ਸੱਤੂ ਇੱਕ ਹੋ ਗਏ, ਤੇਰੇ ਇੱਕ ਸੌ ਪੰਜ ਕਾ, ਤੇਰੇ ਤੇ ਸਰਬ ਦੇ ਹੋ ਗਏ ਇੱਕ ਸੌ ਵੀਹ, ਇੱਕ ਸੌ ਪੱਚੀ।
ਇੱਕ ਸੌ ਦਸ ਔਰ ਪੰਦਰਾਂ। ਠੀਕ ਆ ਜੀ। ਹਾਂ ਹਾਂਜੀ ਬਾਬੂ ਜੀ, ਕਿੰਨੇ ਨਿਕਲੂਗੇ?
ਦੇਖਦੇ ਹਾਂ ਕਿੰਨੇ ਬਾਹੂ ਨੂੰ ਪੁੱਛ ਲੱਗੇ ਕਿੰਨੇ।
ਆ ਪੁਰਾਣਾ ਸਾਡਾ ਬੰਦਾ ਜੀ, ਇਹ ਦੱਸ ਦੇਖਦੇ ਆ ਜੀ ਕਿੰਨੇ ਨਿਕਲੂਗੇ ਜੀ। ਇੱਕ ਸੌ ਦਸ ਆ ਜੀ। ਇਹ ਮੈਨੂੰ ਲੱਗਦਾ ਪੱਕਾ ਇਹ ਸਹੀ ਕਹਿ ਰਿਹਾ ਫਿਰ।
ਹਾਂ, ਢੇਰ ਦਿਖਾ, ਢੇਰ ਦਿਖਾ ਕੇ ਕਿੰਨਾ ਗਾ ਆਈਡੀਆ।
ਆਹ ਢੇਰ ਆ ਜੀ। ਬਾਕੀ ਦੇਖਦੇ ਆ ਹੁਣ, ਆਪਣੇ ਆਪਣੇ ਸਾਰਿਆਂ ਨੂੰ ਦੱਸਦੇ ਆ ਵੀ ਇੰਨੇ ਨਿਕਲ ਸਕਦੇ ਆ। ਤੇ ਇਹਦੇ ਵਿੱਚ ਹੈਗੀਆਂ ਜੀ ਸਤਵੰਜਾ ਬਾਲਟੀਆਂ ਤੇ ਬਾਕੀ ਉੱਪਰ ਢੇਰ।
ਭਲਵਾਨ ਦਾ ਕਿੰਨੀਆਂ ਵਾਲੀਆਂ ਉੱਤੇ ਖਾਲੀ ਕਰਤੀਆਂ ਨੇ?
ਠੀਕ ਆ ਜੀ,
ਹਾਂ, ਮੈਂ ਛੇ
ਤੇ ਬਾਕੀ ਦੇਖਦੇ ਆ ਹੁਣ, ਤੇ ਤੁਹਾਨੂੰ ਦੁਬਾਰਾ ਭਰ ਕੇ ਦੱਸਾਂਗੇ। ਠੀਕ ਆ ਜੀ, ਦੁਬਾਰਾ ਫੇਰ ਵੀਡੀਓ ਦਿਖਾ ਲਾਂਗੇ ਭਰ ਕੇ ਵੀ ਕਿੰਨੇ ਕਿੰਨੇ ਨਿਕਲੇ ਅੱਜ।
ਦਿਖਾਵਾਂਗੇ, ਵੱਖਰੀ ਹੋਣੀ
ਠੀਕ ਆ ਜੀ,
ਜਿਹਦੇ ਸਹੀ ਨਿਕਲੇ ਉਹ ਉਹਨੂੰ ਥੋੜਾ ਸਨਮਾਨਿਤ ਕਰਾਂਗੇ ਵੱਖਰਾ ਅਸੀਂ।
ਉਹਨੂੰ ਸਮਾਨਾਂ ਤੋਂ ਉਹਨੂੰ ਕਾਬੋ ਲੋ ਕੋਲੇ ਹੋਣਗੇ ਜੀ।
ਹਾਂ, ਨਾਲ
ਠੀਕ ਆ ਜੀ, ਚਲੋ ਠੀਕ ਆ ਜੀ, ਫਿਰ ਅਸੀਂ ਭਰੇ ਤੇ ਫਿਰ ਤੁਹਾਨੂੰ ਵੀਡੀਓ ਦਿਖਾ ਲਾਂਗੇ ਦੁਬਾਰਾ।
ਟਰੱਕ ਵੀ ਅਜੇ ਵੀ ਵੀਹ ਮਿੰਟ ਲਾਊਗਾ ਕਹਿੰਦੇ ਜੀ।
ਹਾਂਜੀ।
ਠੀਕ ਜੀ, ਟਰੱਕ ਗਿਆ ਆ ਗਿਆ। ਹੁਣ ਮਾਰਦੇ ਆ ਅਸੀਂ ਜੁੱਤੀ ਪਹਿਲਾਂ, ਅਸੀਂ ਦੇਖਣੇ ਆ ਕਿ ਕਿੰਨੇ ਕਾਖੇ ਨਿਕਲਦੇ ਆ। ਰੇਟ ਇੱਕ ਸੌ ਦਸ ਦੀ ਵੀ ਆ, ਮੈਂ ਇੱਕ ਸੌ ਪੰਜ ਗਿਆ, ਮੈਨੂੰ ਲੱਗਦਾ ਘੱਟ ਗਿਆ ਮੈਂ। ਇੱਕ ਸੌ ਵੀਹ ਪੱਚੀ ਵਾਲੇ ਬੰਦੇ ਵੀ ਹੈਗੇ, ਇੱਕ ਸੌ ਦਸ ਵਾਲੇ ਵੀ ਹੈਗੇ ਆ। ਆ ਟਰੱਕ ਸਾਡਾ ਗਿਆ ਆ ਤੇ ਹੁਣ ਦੇਖਦੇ ਆ ਗੇਮ ਚੱਕਦੇ ਆ। ਖਾਲੀ ਲਾਉਣ ਲੱਗ ਗਏ, ਹਵਾ ਚੱਲ ਰਹੀ ਆ ਇੱਥੇ ਸੁੱਟ ਸੁੱਟ ਦਿੱਤੇ, ਹਵਾ ਨੇ ਮੱਤ ਮਾਰਤੀ ਅੱਜ ਵੀ। ਆ ਲੱਗ ਰਿਹਾ ਖਾਲੀ ਲਾਉਣ ਇਦਾਂ।
ਇੱਦਾਂ ਸੱਟੀ ਜਾਂਦੇ ਅੱਜ ਤਾਂ, ਕਿਉਂ ਚਣਕੇ ਰੱਖ ਦੇਣਾ, ਹਵਾ ਸੱਟ ਦਿੰਦੀ ਹੈਗੀ ਇੱਦਾਂ। ਇੰਨੇ ਰਹਿੰਦੇ ਹੈਗੇ, ਲੱਗੇ ਹੋਏ ਆ। ਚਲੋ ਦਿਖਾਉਂਦੇ ਅੱਜ ਕਾਰੋਬਾਰ। ਆ ਲਓ ਜੀ ਕਾਖੇ, ਉਹ ਇਹ ਆ ਜਿਹੜੇ ਬਾਲਟੀਆਂ ਖਾਲੀ ਕਰੇ ਸੀ, ਦੂਸਰੀ ਸਾਈਡ ਗਏ ਸੀਗੇ। ਆ ਚੈੱਕ ਕਰੋ, ਇਹ ਨਿਕਲੇ ਹੈਗੇ ਇੱਕ ਸੌ ਪੰਦਰਾਂ ਪੰਦਰਾਂ ਇੱਕ ਸੌ ਪਤਾ ਨਹੀਂ ਵੀਹ, ਪੁੱਛਦਾ ਮੈਂ ਤੇ ਉਹ ਆਉਂਦਾ, ਉਹਨੂੰ ਪੁੱਛਦਾ ਮੁੰਡੇ ਨੂੰ ਕਿੰਨੇ ਆ ਗਏ। ਐਂ ਭੱਜਿਆ ਫਿਰੀ ਜਾਇਆ ਕਰ ਬਸ, ਐਂ ਫਿਰੀ ਜਾਇਆ ਕਰ, ਕੁਛ ਨਹੀਂ ਹੁੰਦਾ। ਕਿੰਨ ਆ ਗੁਰਵਿੰਦਰ, ਕਿੰਨੇ ਬਣੇ ਆ ਬਾਲਟੀਆਂ ਵਾਲੇ? ਬਾਲਟੀਆਂ ਦੇ ਕਿੰਨੇ ਹੋਏ ਆ? ਪਤਾ ਨਹੀਂ ਕਿ ਤੂੰ ਨਹੀਂ ਗਿਣੇ ਬਾਊ, ਉਹਨੇ ਗਿਣੇ ਬਾਊ ਨੇ ਹਨਾ। ਬਾਕੀ ਤੂੰ ਇੱਥੇ ਹੋਰ ਵੀ ਲਾ ਦੇ ਹੋਣੇ ਹਨਾ। ਸੰਧੂ ਨੂੰ ਫੜਾ ਦੇ ਹੋਣਾ। ਕਰੋ ਜੀ, ਕਰੋ ਜੀ, ਸੰਧੂ ਨੂੰ ਫੜਾ ਦੇ। ਆ ਗਿਆ ਟਰੱਕ ਦੁਬਾਰਾ ਜੀ, ਉੱਧਰੋਂ ਲੱਦ ਕੇ ਲਿਆਏ ਅਸੀਂ ਦੋ ਸੌ ਕੱਖਾ ਭੱਜ ਕੇ। ਬਾਕੀ ਆ ਅੰਦਰ ਇਹਨਾਂ ਨੇ ਭੱਜ ਰੱਖਿਆ ਇੱਧਰ ਸਾਰਾ ਸਾਡੇ ਆਉਂਦਿਆਂ ਨੂੰ। ਹੁਣ ਲੱਦ ਕੇ ਇਹਨੂੰ ਭੇਜੀਏ। ਇੱਕ ਵੱਜ ਚੱਲਿਆ, ਲੇਟ ਹੋ ਗਿਆ ਨਾ, ਲੇਟ ਆਇਆ ਸੀਗਾ। ਆ ਦੇਖੋ ਕਾਕੇ ਤੇ ਕਾਕੇ ਉਹ ਉੱਥੋਂ ਲਿਆਉਂਦੇ ਆ। ਸੰਧੂ ਕਿੰਨੇ ਨਿਕਲਿਆ ਓਏ?
ਮੇਰਾ ਐਸਟੀਮੇਟ ਥੋੜੇ ਆ, ਫੇਰ ਦੋ ਕਾਕੇ ਵਧੇ ਮੇਰੇ ਐਸਟੀਮੇਟ ਤੋਂ।
ਇੱਕ ਸੌ ਪੰਦਰਾਂ ਗਏ ਤੇ
ਮੈਂ ਕਿਹਾ ਸੀ ਇੱਕ ਸੌ ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਦੋ ਕਾਕੇ ਵਧੇ।
ਇੱਕ ਸੌ ਸਤਾਰਾਂ ਨਿਕਲੇ ਆ ਜੀ, ਪੁੱਛਿਆ ਅਸੀਂ ਢੇਰੀ ਚੋਂ ਜਿਹੜਾ ਅਸੀਂ ਢੇਰ ਲਾਇਆ ਸੀ ਇੱਕ ਸੌ ਸਤਾਰਾਂ। ਵਧੀਆ ਖਿੱਚਿਆ ਕੰਮ, ਮੈਂ ਇੱਕ ਸੌ ਦਸ ਤੇ ਆਈਡੀਆ ਲਾਇਆ ਸੀਗਾ, ਇੱਕ ਸੌ ਸਤਾਰਾਂ ਨਿਕਲ ਗਏ। ਮੰਨੇ ਕਿੰਨੇ ਨਿਕਲੇ ਤੇ? ਇੱਕ ਸੌ ਇੱਕ ਸੌ ਸਤਾਰਾਂ। ਇਹ ਇੱਦਾਂ ਲੱਦਾ ਲੱਦ ਰਿਹਾ, ਪਹਿਲਾਂ ਵੀ ਤੁਹਾਨੂੰ ਦਿਖਾਇਆ, ਪਰ ਇਹ ਅੱਜ ਟਾਈਮ ਲੱਗ ਗਿਆ। ਹਵਾ ਬਹੁਤ ਚੱਲਦੀ ਹੈ ਨਾ, ਹਵਾ ਬਹੁਤ ਥੱਕ, ਇੱਕ ਤਾਂ ਥਕਾਉਂਦੀ ਆ, ਲੱਕ ਦੁਖਣ ਲਾ ਦਿੰਦੀ ਆ ਹਵਾ। ਆ ਅੱਧੇ ਤੋਂ ਵੱਧ ਹੋ ਗਿਆ। ਇਹ ਸਾਲਾ ਕਿਹੜਾ ਛੇਤੀ ਭਰਦਾ ਹੈਗਾ। ਇਹਨੇ ਪੰਜ ਸੌ ਛਿਹੱਤਰ ਕੱਖ ਲੈ ਜਾਣੇ ਅੱਜ। ਲਿਆ ਲੱਗੇ ਹੋਇਆ, ਤਿੰਨ ਵੱਜ ਗਏ, ਕੰਮ ਲੰਬਾ ਹੀ ਲੰਘ ਗਿਆ, ਕਿਉਂ ਦੂਰੋਂ ਬਹੁਤ ਲਿਆਉਂਦੇ ਆ ਉਹ ਉੱਥੋਂ ਜਿੱਥੇ ਉਹ ਮੁੰਡਾ ਫਿਰਦਾ ਉਹਦੇ, ਉਹ ਉੱਥੋਂ ਲਿਆਉਂਦੇ ਆ ਰੇਹੜੀ ਤੇ, ਤੇ ਇੱਥੇ ਲਿਆ ਕੇ ਕੱਢਦੇ ਆ। ਬਸ ਪੰਜਾਹ ਕੁ ਰਹਿ ਗਏ ਕਾਖੇ। ਵਾਹ ਜੀ ਹੋ ਗਈ, ਹੁਣ ਦੂਜੇ ਪਾਸੇ ਜਾਵਾਂਗੇ ਬਾਅਦ ਚ, ਖੇਤ ਮੁੱਕ ਚੱਲਿਆ। ਸਾਨੂੰ ਐ ਸੀਗਾ ਥੋੜ੍ਹੇ ਹੀ ਕੱਖ ਨਿਕਲਣੇ, ਪੰਜ ਸੌ ਨਿਕਲ ਗਿਆ ਕਰੇਟ ਜਿਹਾ ਟੋਟਲ। ਹੁਣ ਦੁਬਾਰਾ ਆ ਮੁਕਾ ਕੇ ਜਾਣਾ ਉੱਥੇ ਦੂਸਰੇ ਖੇਤ, ਫਿਰ ਦੇਖਦੇ ਹਾਂ। ਅੱਜ ਲੇਟ ਹੋ ਜਾਣਾ, ਪੰਜ ਕੁ ਤਾਂ ਵੱਜ ਹੀ ਜਾਣੇ ਆ। ਆਸਤੀ ਤਿੰਨ ਵਜੇ ਖਤਮ ਹੋ ਜਾਊਗਾ। ਚਲੋ ਚੱਲਦੇ ਆਂ, ਦੱਸਦੇ ਆਂ ਕੀ ਬਣਦਾ ਉਹ ਕੋਈ ਗੱਲਬਾਤ। ਦੂਜੀ ਵਾਰ ਵੀ ਸਾਨੂੰ ਢੇਰ ਲਾਉਣਾ ਪੈ ਗਿਆ ਕਾਖੇ ਟਰੱਕ 'ਚ, ਟਰੱਕ ਲੇਟ ਹੋ ਗਿਆ।
ਤੇ ਆਹ ਦੇਖੋ ਫੇਰ ਲਾ ਲਿਆ, ਹੁਣ ਦੇਖਦੇ ਆ ਦੁਬਾਰਾ ਭਰਨਾ ਪੈਣਾ। ਹੁਣ ਦੂਜੇ ਖੇਤ ਚ ਆ ਗਏ ਸੀ ਨਾ, ਇੱਥੇ ਆ ਕੇ ਫੇਰ ਐਡਾ ਢੇਰ ਲਾਉਣਾ ਪੈ ਗਿਆ। ਸਵੇਰੇ ਵੀ ਲਾਇਆ, ਹੁਣ ਵੀ ਲਾਇਆ, ਕੰਮ ਥੋੜ੍ਹਾ ਜਿਹਾ ਤਾਂ ਹੀ ਲੇਟ ਹੋ ਗਿਆ, ਸਾਢੇ ਚਾਰ ਹੋ ਗਏ। ਹੁਣ ਆਹ ਦੇਖੋ ਜੰਗਾੜ ਫੇਰ ਹੁਣ ਲਾਉਣਾ ਪੈਣਾ, ਥੋੜ੍ਹੀ ਰਹਿ ਜਾਣਾ ਕਾਖੇ। ਤੁਹਾਨੂੰ ਦਿਖਾਦਾ ਮੈਂ ਕਿਹਾ ਢੇਰ ਜਿਹੜਾ ਢੇਰ ਲੱਗਦਾ ਕਿੱਦਾਂ ਭਰਦੇ ਆ, ਤੇ ਇਦਾਂ ਰੱਖ ਕੇ ਕਾਖੇ ਉੱਥੇ ਉਹ ਮਾਮਾ ਭਰ ਰਿਹਾ, ਇਦਾਂ ਲਾ ਕੇ ਨਾਲ ਉੱਤੋਂ ਸੱਟ ਲੈਂਦੇ ਆ ਦੇ, ਇਦਾਂ ਪਾ ਕੇ ਕਾਖਿਆਂ 'ਚ। ਕਿਉਂ ਸ਼ਾਮ ਹੋ ਗਈ, ਜੇ ਨਾ ਉਹਦੀ ਢੇਰ ਲਾਉਂਦੇ ਨਾ ਫੇਰ ਨਹੀਂ ਟਰੱਕ ਵਾਲਾ ਵੱਜਣ ਦਿੰਦਾ ਸਾਨੂੰ, ਫਿਰ ਕਹਿੰਦਾ ਕਿ ਚਲੋ ਚਲੋ ਚਲੋ। ਹੁਣ ਹੈਗੇ ਆ ਵੱਡੇ, ਉਹਨੂੰ ਉਦੋਂ ਹੌਸਲਾ ਹੋ ਗਿਆ ਕਿ ਹਾਂ ਇਹਨਾਂ ਨੇ ਵੱਢ ਦੇਣੇ ਆ, ਭਰ ਦੇਣੇ ਆ ਸਾਰੇ ਕਾਖੇ। ਆਹੀ ਰਹਿ ਗਏ ਬਸ ਥੋੜ੍ਹੇ ਜਿਹੇ, ਇੰਨੇ ਕੁ ਕਾਖੇ ਰਹਿ ਗਏ ਇੱਧਰ ਸੱਠ ਕੁ, ਬਾਕੀ ਆ ਹੋਏ ਜਾਣੇ ਆ ਪੂਰੇ, ਥੋੜ੍ਹੀ ਰਹਿ ਜਾਣੇ ਜੰਗਾੜ। ਸਹੀ ਆ ਜੀ, ਦੱਸਦੇ ਕਿੰਨੇ ਬਣਦੇ ਆ, ਦੇਖਦੇ ਆ ਵੱਢਦੇ ਆ ਕਿ ਨਾ, ਅੱਜ ਵੱਢ ਸਕਦੇ ਆ ਨਾ ਪੂਰੇ। ਲੱਗੇ ਤਾਂ ਹੋਇਆ ਕੋਸ਼ਿਸ਼ ਮਾਰੋ ਮਾਰ। ਹੂੰ
ਕਾਕਾ ਫੜਾ ਆ, ਦੇਖ ਲਓ ਜੀ,
ਨਿਬੜ ਗਿਆ ਕੰਮ, ਥੋੜੀ ਰਹਿ ਗਿਆ, ਦੇਖਦੇ ਆ ਕੀ ਬਣਦਾ।
ਨਿਕਲ ਗਿਆ।
ਓਕੇ ਜੀ, ਕੰਮ ਗਿਆ ਨਿਬੜ, ਆ ਛੇ ਕਾਖੇ ਰਹਿ ਗਏ ਬਸ ਸਾਰੇ। ਤੇ ਹੁਣ ਲਾ ਦੇਣਾ ਪਿੱਛੋਂ, ਇੰਨਾ ਕੁ ਰਹਿ ਗਿਆ, ਦੇਖ ਲਓ ਚਾਰ ਪਲੇਟ ਰਹਿ ਗਏ ਤੇ ਕੰਮ ਗਿਆ ਨਿਬੜ। ਪੰਜ ਗਏ ਵੱਜ, ਲਾਦੇ ਕਰਦੇ ਸਾਢੇ ਪੰਜ ਹੋ ਜਾਣੇ ਆ। ਸਹੀ ਆ ਜੀ, ਇੱਥੇ ਏਦਾਂ ਟਰੱਕ ਲੱਦਣਾ। ਤੇ ਚਲੋ ਮੇਰਾ ਵੀਰ ਸਾਰੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਓਕੇ ਜੀ।